ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਤੇ ਬੜੀ ਹੀ ਅਹਿਮ ਖਬਰ ਪੰਜਾਬ ਦੀ ਸਭ ਤੋਂ ਵੱਡੀ ਖਬਰ ਕਿਉਂਕਿ ਬਾਦਲਾਂ ਦੇ ਮਜੂਤੀਆਂ ਨੂੰ ਲੈ ਕੇ ਭਗਵੰਤ ਮਾਨ ਨੇ ਇੱਕ ਬਿਆਨ ਦੇ ਦਿੱਤਾ ਸੀ ਕਿ ਅਸੀਂ ਕਾਗਜ ਤਿਆਰ ਕਰੀ ਜਾਂਦੇ ਆ ਇਹਨਾਂ ਦੇ ਖਿਲਾਫ ਤੇ ਜਿਸ ਦਿਨ ਸਾਡੀ ਕਾਰਵਾਈ ਹੋਈ ਤਾਂ ਪੂਰਾ ਪੰਜਾਬ ਦੇਖੂਗਾ ਤਾਂ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਐਸੀ ਖਬਰ ਦਿਖਾਉਣ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਪੰਜਾਬ ਦੇ ਵਿੱਚ ਹੋ ਚੁੱਕਿਆ ਹੈ ਔਰ ਦੂਜੇ ਪਾਸੇ ਰੱਖਾ ਸਿੰਘ ਸਿਧਾਣਾ ਪੰਜਾਬ ਦੇ ਸਮਾਜ ਸੇਵੀ ਉਹਨਾਂ ਬੰਨਿਓ ਵੀ ਸਰਕਾਰ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਗਿਆ ਤਾਂ ਉਹਦਾ ਵੀ ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ ਔਰ ਦੂਜੇ ਪਾਸੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹਰ ਰੋਜ਼ ਸਟੇਜ ਦੇ ਉੱਤੇ ਕਹਿੰਦੇ ਸੀ ਕਿ ਬਿਕਰਮ ਸਿੰਘ ਮਝੂਠੀਆ ਸਾਡੇ ਕੋਲੋਂ ਬਚ ਨਹੀਂ ਸਕਦਾ ਇਹਨਾਂ ਨਾਲ ਮੱਥਾ ਲਾਉਣ ਦੀ ਕਹਿੰਦੇ ਯਰਤ ਕਿਸੇ ਨੇ ਨਹੀਂ ਕੀਤੀ ਪਰ ਅਸੀਂ ਕਰਦੇ ਆਂ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਸਭ ਤੋਂ ਵੱਡਾ ਐਕਸ਼ਨ ਪੰਜਾਬ ਦੇ ਅੰਦਰ ਤੁਸੀਂ ਵੇਖਣ ਜਾ ਰਹੇ ਹੋ ਕਿਉਂਕਿ ਮੁੱਖ ਮੰਤਰੀ ਦਾ ਤੁਹਾਨੂੰ ਮੈਂ ਪਹਿਲਾਂ ਇੱਕ ਬਿਆਨ ਸੁਣਾਉਂਗਾ ਜਿਹਦੇ ਵਿੱਚ ਤੁਸੀਂ ਸਾਬਤ ਹੋ ਜਾਣਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਵਾਕਈ ਜਿਹੜੀ ਗੱਲ ਕਹੀ ਹੈ ਉਹ ਪਗਾ ਦਿੱਤੀ ਹੈ ਤਾਂ ਬਾਦਲ ਪਰਿਵਾਰ ਨੂੰ ਇਸ ਖਬਰ ਦੇ ਨਾਲ ਭਾਜੜਾ ਪੈ ਚੁੱਕੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਆਖਰ ਇਹਨੇ ਐਕਸ਼ਨ ਮੋੜ ਦੇ ਵਿੱਚ ਕਿਵੇਂ ਆ ਗਏ ਨੇ ਜਿਹੜੇ ਲੋਕ ਪੰਜਾਬ ਦੇ ਕਹਿੰਦੇ ਸੀ ਕਿ ਭਾਈ ਭਗਵੰਤ ਮਾਨ ਸਰਕਾਰ ਐਕਸ਼ਨ ਨਹੀਂ ਲੈਂਦੀ ਅੱਜ ਤੁਹਾਨੂੰ ਉਹੀ ਐਕਸ਼ਨ ਦਾ ਵੀਡੀਓ ਦਿਖਾਉਣ ਜਾ ਰਿਹਾ ਮੈਂ ਕਿਉਂਕਿ ਭਗਵੰਤ ਮਾਨ ਐਕਸ਼ਨ ਲੈ ਕੇ ਹੋ ਰਹੇ ਨੇ ਦਸ ਸਾਲ ਦੇ ਵਿੱਚ ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਕਿ ਪੂਰੇ ਪੰਜਾਬ ਦੇ ਅੰਦਰ ਚਰਚਾ ਛੜੀ ਹੋਈ ਹੈ ਕਿਤੇ ਨੌਜਵਾਨੀ ਦਾ ਘਾਣ ਵੀ ਹੋ ਰਿਹਾ ਔਰ ਕਿਤੇ ਇਨਕਾਊਂਟਰ ਹੋ ਰਹੇ ਨੇ ਕਿਤੇ ਲੋਕ ਮਾਰੇ ਜਾ ਰਹੇ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਸਭ ਕੁਝ ਹੋ ਰਿਹਾ ਔਰ ਨਾਲ ਹੀ ਨਾਲ ਬਾਦਲ ਪਰਿਵਾਰ ਦੇ ਉੱਤੇ ਬਹੁਤ ਵੱਡਾ ਯੁੱਧ ਚਲਾ ਦਿੱਤਾ ਤਾਂ ਪਹਿਲਾਂ ਮੈਂ ਤੁਹਾਨੂੰ ਹੁਣ ਭਗਵੰਤ ਮਾਨ ਦਾ ਉਹ ਬਿਆਨ ਸੁਣਾਉਂਗਾ ਜਿਸ ਦਿਨ ਭਗਵੰਤ ਮਾਨ ਨੇ ਐਲਾਨ ਕੀਤਾ ਸੀ ਕਿ ਬਾਗਰਾਂ ਦਾ ਪਰਿਵਾਰ ਸਾਡੇ ਕੋਲੋਂ ਨਹੀਂ ਵੱਚ ਸਕਦਾ ਕਿਉਂਕਿ ਅਸੀਂ ਇਹਨਾਂ ਦੇ ਨਾਲ ਮੱਥਾ ਲਾ ਸਕਦੇ ਹਾਂ ਹੋਰ ਕਿਸੇ ਵੀ ਸਰਕਾਰ ਨੇ ਇਹਨਾਂ ਤੋਂ ਡਰਦੇ ਨੇ ਮੱਥਾ ਨਹੀਂ ਲਾਇਆ ਤਾਂ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਵਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਤੇ ਬਲਡੋజర్ ਯਾਨੀ ਉਸੇ ਐਕਸ਼ਨ ਦੀ ਆ ਔਰ ਦੂਜੇ ਪਾਸੇ ਲੱਖਾ ਸਿੰਘ ਸਿਧਾਨਾ ਨੇ ਵਿਰੋਧ ਕਿਵੇਂ ਕੀਤਾ ਸੁਣੋ ਹੁਣ ਤਾਂ ਬਾਹਰ ਆਪਣੇ ਇੰਦਰ ਪਾਤਾ ਪ੍ਰਮਾਤਮਾ ਹੀ ਸਮੱਤ ਪੱਖ ਦਾ ਹੈ ਦੋ ਬਾਲ ਬਖਸ਼ਦਾ ਹੈ ਜਾਂ ਕੁਝ ਕਿ ਭਈ ਇਹਨਾਂ ਦਾ ਮੱਥਾ ਲਾਉਣਾ ਨਹੀਂ ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀ ਭਈ 2014 ਦੀ ਗੱਲ ਯਾਦ ਕਰੋ ਜਦੋਂ ਸੰਗਰੂਰ ਤੋਂ ਲੜਦਾ ਸੀ ਕੋਈ ਮਰੀਠੀ ਵਰਤ ਬੋਲ ਸਕਦਾ ਸੀ ਹਿੱਕ ਤੇ ਹੱਥਾਂ ਨਾਲ ਮਾਰ ਕੇ ਬੋਲਦਾ ਸੀ ਮੈਂ ਕਿ ਤੂੰ ਨਸ਼ਾ ਵੇਚਦਾ ਹੈ ਠੀਕ ਹੈ ਬਹੁਤ ਇਹਨਾਂ ਕੋਲੇ ਵਕੀਲ ਵੱਡੇ ਨੇ ਇਹਨਾਂ ਕੋਲੇ ਸਾਧਨ ਨੇ ਸਾਰਾ ਕੁਝ ਹੈ ਬਾਤ ਜਾਣੇ ਕਿੰਨੇ ਚਿਰ ਬਚ ਜਾਣਗੇ ਅਸੀਂ ਵੀ ਵਕੀਲ ਸਾਡੇ ਕੋਲੇ ਵੱਡੇ ਨੇ ਕਰ ਰਹੇ ਹਾਂ ਠੀਕ ਸਾਰੇ ਕਾਗਜ਼ ਥੋੜਾ ਟਾਈਮ ਲੱਗੂਗਾ ਪਰ ਅਸੀਂ ਇਹ ਸਾਡੇ ਨੀਰ ਚ ਕੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ ਹੈ ਜਦੋਂ ਕਿ ਹੁਣ ਸਬੂਤ ਵੀ ਮਿਲੇ ਹੋਏ ਨੇ ਸਾਰਾ ਕੁਝ ਹੈ ਕੋਰਟਾਂ 'ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ 'ਚ ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ ਉਹ ਚਾਚਾ ਜੀ ਵੀ ਮਰੇ ਹੋਏ ਸੀ ਨਾ ਜੀ ਵੀ ਨਾਲ ਹੀ ਮਰੇ ਹੋਏ ਸੀ ਕੋਰਟ ਕ੍ਰੀਸੀ ਖਰਾਬ ਕਰਦੇ ਸਾਰੇ ਜਿਹੜੇ ਜਿਹਨੇ ਇਹ ਹੁੰਦੇ ਨੇ ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਣਾ ਫੜਿਆ ਜਾਵੇ ਚਾਲ ਵੀ 70 ਦਿਨ ਜੇਲ੍ਹ 'ਚ ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦੇ ਨਹੀਂ ਜੀ ਇਹਨਾਂ ਨੂੰ ਤਾਂ ਸੁਣ ਲੈ ਇਹ ਭਗਵੰਤ ਮਾਨ ਦਾ ਬਿਆਨ ਜਦੋਂ ਕਹਿੰਦੇ ਸੀ ਸਾਡੇ ਕੋਲੇ ਕਾਰਵਾਈ ਕਰਨ ਵਾਸਤੇ ਕਾਗਜ਼ ਪੱਤਰ ਪੂਰੇ ਹੋ ਜਾਣਾ ਸੀ ਐਕਸ਼ਨ ਲਵਾਂਗੇ ਔਰ ਪੰਜਾਬ ਦੇ ਵਿੱਚ ਵਾਕਈ ਭਗਵੰਤ ਮਾਨ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ ਤਾਂ ਹੁਣ ਪਹਿਲਾਂ ਲੱਖਾਂ ਸਿੰਘ ਸਿਦਾਨਾ ਵਿਰੋਧ ਕਿਵੇਂ ਕਰ ਰਹੇ ਆ ਫਿਰ ਤੁਹਾਨੂੰ ਵਿਕਰਮ ਸਿੰਘ ਮਜੀਠੀਆ ਤੇ ਆਉਣੇ ਆ ਸੁਣੋ ਜਰਾ ਕਹਿੰਦੇ ਆ ਨੇ ਕਿ ਜੁੱਤ ਨਸ਼ਿਆਂ ਵਿਰੋਧੋ ਜਿੱਤ ਨਸ਼ਾ ਤੁਮ ਕਹਿੰਦਾ ਤੀ ਮਈ ਦਾ ਹੈਡਲਾਈਨਾਂ ਅੱਗੇ ਸਾਰਾ ਖਤਮ ਕਰਤਾ ਇੰਨੇ ਤਸਕਰ ਪੜਲੇ ਕਿਹੜਿਆਂ ਨੂੰ ਸਜ਼ਾ ਮਾ ਕਰਨਾ ਆ ਇੱਕੋ ਰਾਜਬਾ ਨੂੰ ਆਪਿਆ ਇਸ ਜਰਾ ਫਟਦਾ ਉਹ ਜੀ ਨੌਜਵਾਨਾ ਨੈਸ਼ਨਲ ਪੁਲਿਸ ਦਾ ਬਕਸਰੇ ਆ ਆਪ ਤੋਂ ਨੇ ਤਾਕਤ ਕਰ ਹਾਦੀ ਹਾਲਾਤ ਦੇਖੋ ਇਸ ਬੰਦੇ ਦਾ ਕਸੂਰ ਸਿਰਫ ਕਿਸੇ ਕਿਸ ਪਹਿਨਾ ਕੇ ਇਹ ਬੰਦਾ ਨਸ਼ਿਆਂ ਦੇ ਗਾ ਧੋਲਦਾ ਸੀ ਇਹਦੇ ਪਿੰਡ ਦੇ ਜਿਹੜੇ ਮਾਪੇ ਸਮਾਗਰ ਨੂੰ ਰੋਕਦਾ ਝੋਕਦਾ ਸੀ ਇਹਦੇ ਮੱਥਾ ਵੀ ਕਈ ਵਾਰ ਇਹਦੇ ਨਾਲ ਮੈਂ ਦੀ ਕੋਸ਼ਿਸ਼ ਕੀਤੀ ਪਰ ਅੱਜ ਅੱਜ ਕਰੀ ਦਾ ਨਾ ਇਹ ਡਾਊਨ ਕਰ ਕਾਹਾਂ ਆ ਕੇ ਫਿਰ ਦੇ ਵਿੱਚ ਸ਼ਰੇਆਮ ਖੜਾਸੇ ਲੈ ਕੇ ਕਹਾੜੀਆਂ ਲੈ ਕੇ ਤੇ ਘਰ ਕੋਲ ਆ ਕੇ ਦੇ ਰਾਹ ਆ ਕਰਦੇ ਨੇ ਲੱਖਾਂ ਸਿੰਘ ਸੁਧਾਰਾ ਨੇ ਵੀ ਪਗੰਤਮਾਨ ਸਰਕਾਰ ਦਾ ਵਿਰੋਧ ਕੀਤਾ ਉਸ ਫੌਜੀ ਨੂੰ ਲੈ ਕੇ ਜਿਹੜੇ ਦੀਆਂ ਲੱਤਾਂ ਤੋੜੀਆਂ ਗਈਆਂ ਨੇ ਨਸ਼ਿਆਂ ਦੇ ਵਿਰੁੱਧ ਕਹਿੰਦਾ ਯੁੱਧ ਚਲਾਉਣ ਵਾਲਾ ਮੁੱਖ ਮੰਤਰੀ ਉਹਨਾਂ ਲੋਕਾਂ ਦੇ ਉੱਤੇ ਐਕਸ਼ਨ ਕਰ ਰਿਹਾ ਜਿਹੜੇ ਲੋਕ ਨਸ਼ਿਆਂ ਦੇ ਵਿਰੁੱਧ ਯਾਨੀ ਮੁਹਿੰਮ ਚਲਾਉਂਦੇ ਨੇ ਔਰ ਦੂਜੇ ਪਾਸੇ ਆਜੋ ਹੁਣ ਭਗਵੰਤ ਮਾਨ ਨੇ ਐਕਸ਼ਨ ਮਜੀਠੀਆ ਦੇ ਉੱਤੇ ਕਰਨਾ ਸੀ ਜਿਹੜਾ ਕਿ ਭਗਵੰਤ ਮਾਨ ਬਹੁਤ ਸਾਰੇ ਸਾਲਾਂ ਤੋਂ ਕਹਿੰਦਾ ਆ ਰਿਹਾ ਤਿੰਨ ਸਾਲ ਹੋ ਗਏ ਨੇ ਸਰਕਾਰ ਨੂੰ ਕਿ ਅਸੀਂ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਐਕਸ਼ਨ ਕਰਾਂਗੇ ਪੰਜਾਬ ਦੇ ਅੰਦਰ ਅਸੀਂ ਬੁਲਡੋਜ਼ਰ ਚਲਾ ਦੇਾਂਗੇ ਵੱਡੇ ਮਗਰਮੱਛਾਂ ਦੇ ਉੱਤੇ ਜਿਹੜੇ ਕਹਿੰਦੇ ਅਸੀਂ ਇਕੱਲੇ ਦਰ ਦੇ ਦਿਗਜ ਨੇਤਾਾਂਗੇ ਤਾਂ ਉਸ ਭਗਵੰਤ ਮਾਨ ਦੀ ਅੱਜ ਹਵਾ ਨਿਕਲ ਗਈ ਹੈ ਕਿਆ ਨਿਕਲ ਗਿਆ ਕਹਿੰਦੇ ਯੁੱਧ ਚਲਾਉਣ ਵਾਲੇ ਮੁੱਖ ਮੰਤਰੀ ਨੇ ਉਹਨਾਂ ਲੋਕਾਂ ਦੇ ਖਿਲਾਫ ਯੁੱਧ ਚਲਾਇਆ ਜਿਹੜੇ ਨਸ਼ਿਆਂ ਦੇ ਵਿਰੁੱਧ ਲੜ ਰਹੇ ਨੇ ਜਿਹੜੇ ਮੁੰਡੇ ਨੇ ਇੱਕ ਪਿੰਡ ਦੇ ਵਿੱਚੋ ਯਾਨੀ ਪੋਸਟਰ ਲਾ ਦਿੱਤੇ ਕਿ ਸਾਡਾ ਪਿੰਡ ਬਕਾਊ ਆ ਤਾਂ ਉਸ ਮੁੰਡੇ ਦੇ ਖਿਲਾਫ ਬਹੁਤ ਵੱਡੇ ਪੱਦਰ ਦੇ ਉੱਤੇ ਤਸ਼ੱਦਦ ਕਰਵਾਇਆ ਗਿਆ ਐਸਐਚਓ ਨੇ ਦਾ ਗਰਾਮਾ ਫੜ ਲਿਆ ਕਹਿੰਦਾ ਜੇਕਰ ਵੀਡੀਓ ਪਾਉਂਗੇ ਇਹ ਦੱਸੋਗੇ ਪਬਲਿਕ ਨੂੰ ਕਿ ਇੱਥੇ ਸਾਡੇ ਪਿੰਡ ਦੇ ਵਿੱਚ ਨਸ਼ੇ ਵਿਕ ਰਹੇ ਆ ਤਾਂ ਫੇਰ ਤੁਹਾਨੂੰ ਅਸੀਂ ਅੰਦਰ ਵੀ ਕਰਾਂਗੇ ਤੁਹਾਡੀਆਂ ਲੱਤਾਂ ਪੈਰ ਤੁਹਾਡਾ ਸਾਰਾ ਕੁਝ ਹੀ ਤੋੜਾਂਗੇ ਪਰ ਇਹ ਦੇਖੋ ਵੀ ਪੰਜਾਬ ਦੇ ਅੰਦਰ ਕਿੱਡਾ ਵੱਡਾ ਧੱਕਾ ਹੋ ਰਿਹਾ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਮਜੀਠੀਏ ਦੇ ਉੱਤੇ ਐਕਸ਼ਨ ਕਰ ਦਾਂਗੇ ਪਰ ਮੈਨੂੰ ਲੱਗਦਾ ਵੀ ਮਜੀਠੀਏ ਦੇ ਉੱਤੇ ਐਕਸ਼ਨ ਉਦੋਂ ਤੱਕ ਨਹੀਂ ਹੋਣਾ ਜਦੋਂ ਤੱਕ ਇਹ ਨਵੀਂ ਸਰਕਾਰ ਨਹੀਂ ਜਾਂਦੀ ਕਿਉਂਕਿ ਬਾਦਲਾਂ ਦੇ ਨਾਲ ਕਹਿੰਦਾ ਮੈਂ ਟੱਕਰ ਲੈ ਲਈ ਆ ਪਰ ਦੂਜੇ ਪਾਸੇ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਕਰ ਸਕਦਾ ਨਾਲੇ ਪਤਾ ਪੂਰੇ ਪੰਜਾਬ ਨੂੰ ਵੀ ਉਹ ਵੀ ਸਮਗਲਰ ਨੇ ਚਿੱਟੇ ਦੇ ਸਭ ਤੋਂ ਵੱਡੇ ਸੁਦਾਗਰ ਨੇ ਪੰਜਾਬ ਨੂੰ ਵੇਚਣ ਵਾਲੇ ਪੰਜਾਬ ਨੂੰ ਲੁੱਟਣ ਵਾਲੇ ਤਾਂ ਭਗਵੰਤ ਮਾਨ ਜੇਕਰ ਤੁਹਾਡੇ ਕੋਲ ਯੁਰਤ ਹੈ ਅੱਜ ਵੀ ਅੱਜ ਤੁਸੀਂ ਮੌਜੂਦਾ ਸਰਕਾਰ ਦੇ ਵਿੱਚੋਂ ਤਾਂ ਜੇਕਰ ਵਾਕਈ ਪੰਜਾਬ ਪ੍ਰਤੀ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਮਜੀਠੀਆ ਦਾ ਘਟ ਆ ਕੇ ਦਿਖਾਓ ਜਿਹਨੂੰ ਪੰਜਾਬ ਦੇਖ ਰਿਹਾ ਕਿ ਤੁਸੀਂ ਬਿਆਨ ਦਿੱਤਾ ਸੀ ਕਿ ਜਿਸ ਦਿਨ ਸਾਡੇ ਕੋਲੇ ਕਾਗਜ ਪੂਰੇ ਹੋਗੇ ਅਸੀਂ ਐਕਸ਼ਨ ਲੈ ਲਾਂਗੇ ਪਰ ਅੱਜ ਤੱਕ ਕੋਈ ਐਕਸ਼ਨ ਨਹੀਂ ਹੁੰਦਾ ਤੁਹਾਡਾ ਵੀ ਜਿਹੜਾ ਕਿ ਟਾਈਮ ਥੋੜਾ ਰਹਿ ਗਿਆ ਪੌਣੇ ਇੱਕ ਦੋ ਹਸਾਲ ਰਹਿ ਗਏ ਤੁਹਾਨੂੰ ਕੋਈ ਦੇਖ ਰਹੇ ਨੇ ਕਿ ਮਜੀਠੀ ਇਹਦਾ ਕਰਕੇ ਦੂਟਾਉਣਗੇ ਤੈਸ ਕਰਕੇ ਪੰਜਾਬ ਦੀ ਸਰਕਾਰ ਆਪਣੀਆਂ ਬਿਆਨਬਾਜ਼ੀਆਂ ਤੋਂ ਵੀ ਡਿੱਗੀ ਹੋਈ ਆ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਅੱਜ ਕਾਣ ਹੋ ਰਿਹਾ ਜਿਹੜੇ ਲੋਕ ਤਾਂ ਨਸ਼ੇ ਤੋਂ ਰੋਕਦੇ ਨੇ ਉਹਨਾਂ ਲੋਕਾਂ ਨੂੰ ਪੰਜਾਬ ਦੀ ਪੁਲਿਸ ਮਾਰ ਰਹੀ ਆ ਕਦੇ ਨਾ ਕਦੇ ਬਹੁਤ ਸਾਰੇ ਚੰਗੇ ਅਫੀਸਰ ਨੇ ਪੰਜਾਬ ਦੀ ਪੁਲਿਸ ਦੇ ਅੰਦਰ ਜਿੰਨਾ ਕਰਕੇ ਪੰਜਾਬ ਦੇ ਅੰਦਰ ਹਲੇ ਵੀ ਸੰਤੁਲਨ ਥੋੜਾ ਕਨਾ ਬਣਿਆ ਹੋਇਆ ਜਿਵੇਂ ਕਿ ਬਠਿੰਡੇ ਦੀ ਐਸਐਸਪੀ ਔਰ ਦੂਜੇ ਪਾਸੇ ਗੌਰਵ ਜਯਦਵ ਡੀਜੀਪੀ ਪੰਜਾਬ ਦੇ ਤਾਂ ਇਸ ਕਰਕੇ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰ ਜਿਹੜਾ ਯੁੱਧ ਤਾਂ ਚਲਾ ਰਹੀ ਹੈ ਪਰ ਉਹ ਸਾਡੇ ਆਮ ਲੋਕਾਂ ਦੇ ਵਿਰੁੱਧ ਚਲਾ ਰਹੀ ਹੈ ਤਾਂ ਪੰਜਾਬ ਵਾਲਿਓ ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਸਮਝੇ ਹੋ ਔਰ ਇਸ ਵੀਡੀਓ ਦੇ ਹੱਕ ਵਿੱਚੋਂ ਸ਼ੇਅਰ ਜ਼ਰੂਰ ਕਰ ਦਿਓ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈੱਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।